Modernbeats.com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਅਦਾਬ। ਉਮੀਦ ਤੇ ਅਰਦਾਸ ਕਰਦਾ ਜਿੱਥੇ ਕਿਤੇ ਹੋਵੋ, ਪ੍ਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਇਸ ਪ੍ਰੋਗਰਾਮ ਦੇ ਰਾਹੀਂ ਮੇਰੀ ਇੱਕ ਕੋਸ਼ਿਸ਼ ਹੈ ਕਿ ਤੁਹਾਨੂੰ ਕੁਝ ਉਮਦਾ ਕਿਤਾਬਾਂ ਦੇ ਰੂਬਰੂ ਕਰਾਇਆ ਜਾਏ, ਜੋ ਕਿਤਾਬਾਂ ਵਾਕਈ ਹੀ ਪੜ੍ਹਨ ਯੋਗ ਹੋਣ ਤੇ ਜਿਨ੍ਹਾਂ ਕਿਤਾਬਾਂ ਨੂੰ ਪੜ੍ਹਿਆਂ ਸਾਡੀ ਜ਼ਿੰਦਗੀ ਨੂੰ ਕੋਈ ਦਿਸ਼ਾ ਨਿਰਦੇਸ਼ ਮਿਲਦੇ ਹੋਣ ਜਾਂ ਜੋ ਸਾਨੂੰ ਸੋਚਣ ਵਾਸਤੇ ਮਜਬੂਰ ਕਰਦੇ ਹੋਣ। ਸੋ ਅੱਜ ਜਿਸ ਕਿਤਾਬ ਦੀ ਵਿਧਾ ਲੈ ਕੇ ਆਇਆ, ਇਹ ਵਿਧਾ ਬਹੁਤ ਮਕਬੂਲ ਹੈ। ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਸਾਡੇ ਨੌਜਵਾਨ ਵਰਗ ਅੰਦਰ ਕਵਿਤਾਵਾਂ, ਗੀਤ, ਗਜ਼ਲ ਆਦਿ ਪੜ੍ਹਨ ਦਾ ਰੁਝਾਨ ਆਮ ਤੌਰ ਤੇ ਜ਼ਿਆਦਾ ਦੇਖਿਆ ਜਾ ਰਿਹਾ। ਸੋ ਅੱਜ ਇਹ ਜਿਹੜੀ ਕਿਤਾਬ ਹੈ, ਇਹ ਕਵਿਤਾਵਾਂ ਦੀ ਕਿਤਾਬ ਹੈ ਔਰ ਇਹ ਖੁੱਲ੍ਹੀਆਂ ਕਵਿਤਾਵਾਂ ਹੈਗੀਆਂ ਨੇ। ਕਿਤਾਬ ਦਾ ਨਾਮ ਹੈ ਹਰਿਚੰਦਉਰੀ ਤੇ ਇਹਦੇ ਲੇਖਕ ਨੇ ਅਨੂਪਿੰਦਰ ਸਿੰਘ ਅਨੂਪ, ਜੋ ਕਿ ਪਾਣੀਪਤ ਦੇ ਵਾਸੀ ਨੇ। ਤੇ ਇਹ ਕਿਤਾਬ ਜੋ ਸਪਰੈਡ ਪਬਲੀਕੇਸ਼ਨ ਰਾਮਪੁਰ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ, ਕਰੀਬ 72 ਕੁ ਪੰਨਿਆਂ ਦੀ ਇਹ ਕਿਤਾਬ ਹੈ, ਜਿਹਦੇ ਵਿੱਚ 50 ਦੇ ਕਰੀਬ ਜੋ ਕਵਿਤਾਵਾਂ ਨੇ, ਜੋ ਖਿਆਲ ਨੇ, ਉਹ ਸ਼ਾਮਲ ਕੀਤੇ ਹੋਏ ਨੇ। ਤੇ ਲੇਖਕ ਨੇ ਕਿਤਾਬ ਸਮਰਪਿਤ ਕੀਤੀ ਹੈ ਕਵਿਤਾ ਨੂੰ ਪਿਆਰ ਕਰਨ ਵਾਲਿਆਂ ਦੇ ਨਾਮ। ਕਿਤਾਬ ਦੇ ਬਾਬਤ ਜੇ ਮੈਂ ਬਹੁਤੀ ਗੱਲ ਨਾ ਕਰਾਂ ਤੇ ਕੇਵਲ ਦੋ ਤੁਕਾਂ ਸਾਂਝੀਆਂ ਕਰਾਂ ਸੁਖਵਿੰਦਰ ਅੰਮ੍ਰਿਤ ਹੋਰਾਂ ਵੱਲੋਂ ਲਿਖੀਆਂ ਹੋਈਆਂ, ਤੇ ਮੈਂ ਸਮਝਦਾ ਕਿ ਸਾਡੇ ਦਰਸ਼ਕ ਤੇ ਪਾਠਕ ਇਸ ਕਿਤਾਬ ਦੀ ਜੋ ਵੈਲਿਊ ਹੈਗੀ ਹੈ ਜਾਂ ਜੋ ਕਿਤਾਬ ਦੀ ਭਾਵਨਾ ਹੈਗੀ ਹੈ, ਉਹਨੂੰ ਸਮਝ ਸਕਦੇ ਆ। ਉਹ ਲਿਖਦੇ ਨੇ ਕਿ ਇਸ ਪੁਸਤਕ ਦੀਆਂ ਕਵਿਤਾਵਾਂ ਭਾਵੇਂ ਕਿ ਛੰਦ ਰਹਿਤ ਨੇ, ਪਰ ਰੂਪਕ ਪੱਖ ਤੋਂ ਛੰਦ ਰਹਿਤ ਹੁੰਦਿਆਂ ਹੋਇਆਂ ਵੀ ਇਸ ਕਵਿਤਾ ਦੀ ਆਤਮਾ ਦੇ ਵਿੱਚ ਭਾਵਨਾਵਾਂ ਦੀ ਲੈਕਾਰੀ ਤੇ ਖਿਆਲਾਂ ਦਾ ਸੰਗੀਤ ਸਮਾਇਆ ਹੋਇਆ ਹੈ। ਇਹ ਕਵਿਤਾ ਹਵਾ ਵਿੱਚ ਸਿਰਜੀ ਹੋਈ ਮਿੱਥਕ ਹਰਚੰਦੌਰੀ ਦੀ ਥਾਂ ਮਨ ਦੀ ਧਰਤੀ ਉੱਤੇ ਉਸਰੀ ਹੋਈ ਸਾਰਥਕ ਸ਼ਬਦਾਂ ਦੀ ਹਕੀਕੀ ਹਰਚੰਦੌਰੀ ਹੈ। ਕਹਿੰਦੇ ਮਨੁੱਖੀ ਮਨ ਦੀਆਂ ਵੰਨ ਸਵੰਨੀਆਂ ਪਰਤਾਂ ਨੂੰ ਪ੍ਰਗਟਾਉਂਦੀ ਇਹ ਕਵਿਤਾ ਸੋਹਣੀਆਂ ਸੋਚਾਂ ਤੇ ਰੋਸ਼ਨ ਸੁਪਨਿਆਂ ਦੀ ਆਸਵੰਦ ਯਾਤਰਾ ਹੈ। ਇਸ ਕਵਿਤਾ ਦੀ ਪੜਤ ਕਵੀ ਦੀ ਕਲਮ ਤੋਂ ਹੋਰ ਗਹਿਰੀਆਂ ਕਵਿਤਾਵਾਂ ਦੀ ਉਮੀਦ ਜਗਾਉਂਦੀ ਹੈ। ਹੁਣ ਇਹ ਕਿਵੇਂ ਹੈ, ਮੈਂ ਕੇਵਲ ਦੋ ਤਿੰਨ ਕਵਿਤਾਵਾਂ ਸਾਂਝੀਆਂ ਕਰਾਂਗਾ। ਜਿਵੇਂ ਜ਼ਿਕਰ ਹੈ ਕਿ ਇਹ ਖੁੱਲ੍ਹੇ ਖਿਆਲ ਨੇ, ਪਰ ਖਿਆਲ ਵੀ ਕਿਤਨੇ ਕਮਾਲ ਦੇ ਨੇ ਔਰ ਸਮਾਜ 'ਚ ਸਾਡੀ ਜ਼ਿੰਦਗੀ ਤੇ ਜੋ ਕੁਝ ਆਲੇ ਦੁਆਲੇ ਸੱਚ ਝੂਠ ਵਾਪਰ ਰਿਹਾ ਹੈ, ਉਹਦੇ ਨਾਲ ਕਿੰਨਾ ਸੋਹਣਾ ਨਿਆਂ ਕਰਦੇ ਨੇ, ਕਿੰਨਾ ਸੋਹਣਾ ਕਟਾਕਸ਼ ਕਰਦੇ ਨੇ। ਮੈਂ ਵਿਚਾਰ ਦੇ ਵਿੱਚ ਅਧੀਨ ਜੋ ਦੋ ਤਿੰਨ ਮੈਂ ਸਾਂਝੀਆਂ ਕਰਾਂਗਾ। ਇੱਕ ਤਾਂ ਸੀ ਉਹਨਾਂ ਦੀ ਲਿਖਤ ਜੰਗਲ ਕਵਿਤਾ ਹੈ, ਬੜਾ ਸੁੰਦਰ ਹੈ। ਕਹਿੰਦੇ ਸ਼ਹਿਰਾਂ ਅੰਦਰ ਉੱਗ ਆਏ ਜੰਗਲ, ਸ਼ਹਿਰਾਂ ਅੰਦਰ ਉੱਗ ਆਏ ਜੰਗਲ, ਭੀੜਾਂ ਦੇ ਜੰਗਲ, ਤੇ ਹੁਣ ਕਲੋਨੀਆਂ ਵਸਾਈਆਂ ਜਾ ਰਹੀਆਂ ਨੇ, ਸੜਕਾਂ ਚੌੜੀਆਂ ਕੀਤੀਆਂ ਜਾ ਰਹੀਆਂ ਨੇ, ਤੇ ਹੁਣ ਵੱਡੇ ਜੰਗਲ ਛੋਟਿਆਂ ਨੂੰ ਖਾ ਰਹੇ ਨੇ ਮੱਛੀਆਂ ਵਾਂਗੂ।
ਜੋ ਕੁਝ ਅਸੀਂ ਦੇਖ ਰਹੇ ਹਾਂ ਸਾਡੇ ਸਮਾਜ ਦੇ ਵਿੱਚ, ਉਹ ਵਾਪਰ ਰਿਹਾ ਔਰ ਇੱਕ ਹਕੀਕਤ ਹੈ, ਇੱਕ ਸੱਚਾਈ ਹੈ, ਤਲਖ ਸੱਚਾਈ ਹੈ। ਇਹਦੇ ਨਾਲ ਹੀ 25 ਨੰਬਰ ਪੰਨੇ ਉੱਤੇ ਉਹਨਾਂ ਦੀ ਕਵਿਤਾ ਹੈ, ਛੋਟੀ ਹੈ, ਨਾਮ ਹੈ ਕੁੜੀਆਂ। ਪਰ ਦੇਖਿਓ ਉਹਦਾ ਜੋ ਮੈਸੇਜ ਹੈ ਜਾਂ ਸੁਨੇਹਾ ਹੈ ਜਾਂ ਜੋ ਦਰਦ ਹੈ, ਬੜਾ ਕਮਾਲ ਦਾ ਹੈ। ਕਹਿੰਦੇ ਚਿੜੀਆਂ ਦੀ ਮਹਿਕ, ਮੁਆਫ ਕਰਨਾ, ਚਿੜੀਆਂ ਦੀ ਚਹਿਕ, ਫੁੱਲਾਂ ਦੀ ਮਹਿਕ, ਤਿਤਲੀਆਂ ਦੀ ਮਟਰ ਗਸ਼ਤੀ ਪ੍ਰਵਾਨ ਹੈ ਸਾਨੂੰ। ਦੁਬਾਰਾ ਸਾਂਝੀ ਕਰਦਾ, ਚਿੜੀਆਂ ਦੀ ਚਹਿਕ, ਫੁੱਲਾਂ ਦੀ ਮਹਿਕ, ਤਿਤਲੀਆਂ ਦੀ ਮਟਰ ਗਸ਼ਤੀ ਪ੍ਰਵਾਨ ਹੈ ਸਾਨੂੰ, ਐਪਰ ਨਹੀਂ ਕਬੂਲ ਨਹੀਂ ਪ੍ਰਵਾਨ ਕੁੜੀਆਂ ਦੀ ਆਜ਼ਾਦੀ, ਨਹੀਂ ਕਬੂਲ ਤਾਂ ਕੁੜੀਆਂ ਦੀ ਆਜ਼ਾਦੀ। ਇੱਕ ਹੋਰ ਪੰਨਾ ਨੰਬਰ 29 ਉੱਤੇ ਉਹਨਾਂ ਦੀ ਕਵਿਤਾ ਹੈ ਝੂਠ ਦੀ ਦੁਕਾਨ, ਮੈਂ ਉਹ ਸਾਂਝੀ ਕਰਦਾ। ਕਹਿੰਦੇ ਉਹਨੂੰ ਪਤਾ ਸੀ ਝੂਠ ਵਿਕਦਾ ਹੈ, ਇਸ ਲਈ ਉਸ ਕਰ ਲਈ ਝੂਠ ਦੀ ਦੁਕਾਨ। ਪਰ ਉਹ ਹੈਰਾਨ ਸੀ, ਬੜਾ ਪਰੇਸ਼ਾਨ ਸੀ, ਕੋਈ ਨਾ ਆਇਆ ਝੂਠ ਖਰੀਦਣ। ਪਰ ਉਹ ਚਲਾਕ ਸੀ, ਉਸ ਸੋਚਿਆ ਤੇ ਖੂਬ ਸੋਚਿਆ ਤੇ ਆਖਰ ਲੱਭ ਲਿਆ ਹੱਲ। ਹੱਲ ਕੀ ਹੈ? ਜਵਾਬ ਹੈ, ਉਸਨੇ ਸੱਚ ਦਾ ਬੋਰਡ ਬਣਵਾਇਆ, ਦੁਕਾਨ ਦੇ ਬਾਹਰ ਲਟਕਾਇਆ। ਉਸ ਦਿਨ ਤੋਂ ਉਸ ਦੀ ਦੁਕਾਨ ਉੱਤੇ ਖੂਬ ਭੀੜ ਰਹਿੰਦੀ ਹੈ। ਸੱਚ ਦੇ ਨਾਂ ਉੱਤੇ ਝੂਠ ਖਰੀਦਣ ਵਾਲਿਆਂ ਦੀ ਖੂਬ ਭੀੜ ਰਹਿੰਦੀ ਹੈ, ਸੱਚ ਦੇ ਨਾਮ ਉੱਤੇ ਝੂਠ ਖਰੀਦਣ ਵਾਲਿਆਂ ਦੀ। ਸੋ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਜੋ ਕਵਿਤਾਵਾਂ ਨੇ, ਜੋ ਖਿਆਲ ਨੇ, ਬਹੁਤ ਹੀ ਖੂਬਸੂਰਤ ਨੇ, ਜੋ ਤੁਸੀਂ ਕਿਤਾਬ ਨੂੰ ਖਰੀਦ ਕੇ ਆਪਣੇ ਘਰ ਦੀ ਲਾਇਬ੍ਰੇਰੀ ਦਾ ਸ਼ਿੰਗਾਰ ਬਣਾਓ ਤੇ ਲੁਤਫ ਉਠਾਓ ਅਨੂਪਿੰਦਰ ਸਿੰਘ ਅਨੂਪ ਹੋਰਾਂ ਦੀਆਂ ਇਹਨਾਂ ਛੋਟੀਆਂ ਕਾਵਿ ਰਚਨਾਵਾਂ ਦਾ। ਤੇ ਇਹ ਸੀ ਜੀ ਸਾਡੀ ਅੱਜ ਦੇ ਪ੍ਰੋਗਰਾਮ ਦੀ ਕਿਤਾਬ। ਜਿਤਨੀ ਕੋਈ ਜਾਣਕਾਰੀ ਇਸ ਕਿਤਾਬ ਦੇ ਬਾਰੇ ਸਾਂਝੀ ਕੀਤੀ ਹੈ, ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੇ ਹਫਤੇ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਤੇ ਹਾਂ, ਸਾਡਾ ਇਹ ਪ੍ਰੋਗਰਾਮ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਤੇ ਆਪਣੀਆਂ ਪ੍ਰਤੀਕਿਰਿਆਵਾਂ ਜ਼ਰੂਰ ਸਾਂਝੀਆਂ ਕਰਦੇ ਜਾਇਓ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।